ਹੁਣ ਵਾਲਾਂ ਦਾ ਵੀ ਦੱਸ ਦਿਓ ਕੋਈ ਨੁਸਖਾ ਵੀ ਇਹ ਚਿੱਟੇ ਜਿਹੜੇ ਹੋ ਰਹੇ ਆ।
ਚਿੱਟੇ ਵਾਲਾਂ ਦੇ ਨਾ ਰੀਜ਼ਨ ਬਹੁਤ ਹੈ, ਇੱਕ ਰੀਜ਼ਨ ਨਹੀਂ ਹੈਗਾ। ਇੱਕ ਤਾਂ ਪਾਣੀ ਜਿਹਦੇ ਨਾਲ ਆਪਾਂ ਸਿਰ ਨਹਾਉਂਦੇ ਹਾਂ, ਕਿਤੇ ਤਾਂ ਕਲੋਰੀਨ ਐਡਿਡ ਹੁੰਦੀ ਹੈ। ਪਾਣੀ ਵੀ ਹੁਣ ਅੱਜ ਕੱਲ੍ਹ ਪ੍ਰੋਸੈਸ ਹੋ ਕੇ ਆ ਰਿਹਾ ਨਾ, ਨੈਚੁਰਲ ਪਾਣੀ ਤਾਂ ਕਿੱਥੇ ਮਿਲ ਰਿਹਾ।
ਹੂੰ।
ਉਹ ਪਾਣੀ ਜਦੋਂ ਵਾਲਾਂ ਰਾਹੀਂ ਮਿਲਣਾ ਹੈ ਤਾਂ ਉਹ ਚੀਜ਼ਾਂ ਨਾਲ ਜਿਹਦੇ ਪਾਣੀ 'ਚ ਮਿਕਸ ਹੈ ਉਹ ਮਿਲਣੀ ਹੈ, ਠੀਕ ਹੈ। ਹੁਣ ਮੈਂ ਐਗਜ਼ਾਮਪਲ ਦੇ ਤੌਰ 'ਤੇ ਦੱਸਦਾ, ਇੱਕ ਮੇਰਾ ਫਰੈਂਡ ਸੀਗਾ, ਉਹ ਇੱਥੇ ਨਾ ਸਰਕਾਰੀ ਪਾਣੀ ਯੂਜ਼ ਕਰਦਾ ਹੁੰਦਾ ਸੀ, ਉਹਦੇ ਵਾਲ ਚਿੱਟੇ ਹੋਣੇ ਸ਼ੁਰੂ ਹੋ ਗਏ। ਉਹ ਕੈਨੇਡਾ ਗਿਆ, ਉਹਦੇ ਵਾਲ ਕਾਲੇ ਹੋ ਗਏ ਸਾਰੇ।
ਅੱਛਾ।
ਮਤਲਬ ਇਹ ਲਾਈਵ ਐਗਜ਼ਾਮਪਲ ਹੈ। ਫਿਰ ਉਸ ਤੋਂ ਬਾਅਦ
ਆ ਕਈ ਬੰਦਿਆਂ ਦੀ ਉੱਥੇ ਸ਼ੂਗਰ ਠੀਕ ਹੋ ਜਾਂਦੀ, ਬੀਪੀ ਠੀਕ ਹੋ ਜਾਂਦਾ।
ਹਾਂ, ਕਿਉਂਕਿ ਬਾਹਰ ਜਾ ਕੇ ਚੱਲਣਾ ਫਿਰਨਾ ਵੀ ਸ਼ੁਰੂ ਕਰ ਦਿੰਦੇ ਆ ਨਾ, ਕਿਉਂਕਿ ਹੈ ਇਹ ਤਾਂ ਹੈ ਨਹੀਂ ਵੀ ਘਰ ਦੇ ਬਾਹਰ ਗੱਡੀ ਖੜ੍ਹੀ ਸੈਲਫ ਮਾਰੀ ਚਲੇ ਗਏ, ਉੱਥੇ ਤਾਂ ਦਸ ਦਸ ਕਿਲੋਮੀਟਰ ਵੀ ਤੁਰਦੇ ਆ।
ਵਾਕ ਕਰਨੀ ਪੈਂਦੀ।
ਅਤੇ ਦੂਜਾ ਸਟ੍ਰੈਸ, ਸਟ੍ਰੈਸ ਕਰਕੇ ਇੰਨੀ ਦੁਨੀਆ ਦੇ ਵਾਲ ਚਿੱਟੇ ਹੋ ਰਹੇ ਆ ਨਾ। ਸਟ੍ਰੈਸ ਤਾਂ ਘਰ ਘਰ 'ਚ ਜਗ੍ਹਾ ਜਗ੍ਹਾ ਹੈ, ਜਿੰਨਾ ਸਟ੍ਰੈਸ ਵਧੂਗਾ ਉਹਦੇ ਨਾਲ ਵੀ ਵਾਲ ਚਿੱਟੇ ਹੋਣੇ ਆ। ਫਿਰ ਉਸ ਤੋਂ ਬਾਅਦ ਆਪਣੇ ਨਾ ਡਾਈਟ ਵਿੱਚ ਉਹ ਘੱਟ ਹੈ, ਨਿਊਟ੍ਰੀਸ਼ਨ ਘੱਟ ਹੈ।
ਠੀਕ ਹੈ।
ਜਿੰਨਾ ਨਿਊਟ੍ਰੀਸ਼ਨ ਘੱਟ ਆ ਤਾਂ ਉਹਦਾ ਇਫੈਕਟ, ਐਂਟੀਆਕਸੀਡੈਂਟਸ ਡਾਈਟ ਹੁੰਦੀ ਹੈ। ਐਂਟੀਆਕਸੀਡੈਂਟਸ ਮਤਲਬ ਹੁੰਦੇ ਆ ਵੀ ਆਪਣੇ ਬਾਡੀ ਵਿੱਚ ਆਕਸੀਡੇਸ਼ਨ ਪ੍ਰੋਸੈਸ ਚੱਲਦਾ।
ਠੀਕ ਹੈ।
ਜਦੋਂ ਆਕਸੀਡੇਸ਼ਨ ਪ੍ਰੋਸੈਸ ਚੱਲਦਾ ਤਾਂ ਉਹਦੇ ਵਿੱਚ ਨਾ ਬਹੁਤ ਰੈਡੀਕਲਸ ਪ੍ਰੋਡਿਊਸ ਹੁੰਦੇ ਜਿਹੜੇ ਆਪਣੀ ਬਾਡੀ ਵਾਸਤੇ ਹਾਰਮਫੁੱਲ ਹੈ।
ਜੀ।
ਉਹ ਜਿੰਨੇ ਆਕਸੀਡੈਂਟਸ ਆਪਣੀ ਬਾਡੀ 'ਚ ਹੋਣਗੇ, ਉਹਦਾ ਇੰਪੈਕਟ ਬਾਡੀ 'ਤੇ ਦਿਖਣਾ। ਉਹ ਉਹਨਾਂ 'ਚੋਂ ਇੱਕ ਰੀਜ਼ਨ।